ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ। ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਕਰਨ ਰੋਗ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਕੰਨਾਂ ਦਾ ਰੋਗ ਹੁੰਦਾ ਹੈ ਔਰ ਜਿਸ ਤਰ੍ਹਾਂ ਕਿ ਕੰਨਾਂ ਦੇ ਵਿੱਚ ਕਫ, ਬਲਗਮ ਜਾਂ ਰੇਸ਼ਾ ਬਣ ਜਾਣਾ ਔਰ ਇਸ 'ਤੇ ਕੰਨ ਸਾਂ ਸਾਂ ਦੀ ਆਵਾਜ਼ ਕਰਨ ਲੱਗ ਜਾਂਦੇ ਹੈ, ਔਰ ਜਿਸ ਤਰ੍ਹਾਂ ਕਿ ਕੰਨਾਂ ਦੇ ਵਿੱਚ ਪੀਕ ਬਹਿਣੇ ਲੱਗ ਜਾਂਦੀ ਹੈ ਔਰ ਕੰਨਾਂ ਦੇ ਵਿੱਚ ਦਰਦ ਹੋਣ ਲੱਗ ਜਾਂਦਾ ਹੈ ਔਰ ਕੰਨਾਂ ਦੇ ਵਿੱਚ ਖੁਰਕ ਹੋਣ ਲੱਗ ਜਾਂਦੀ ਹੈ, ਉੱਚਾ ਸੁਣਨ ਲੱਗ ਜਾਂਦਾ ਹੈ, ਪੀੜਾ ਹੋਣ ਲੱਗ ਜਾਂਦੀ ਹੈ, ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਜਿਸ ਤਰ੍ਹਾਂ ਕਿ ਵਾਯੂ ਰੋਗ ਦੀ ਵਜ੍ਹਾ ਨਾਲ ਕੰਨਾਂ ਦੇ ਵਿੱਚ ਕਨੇਡੂ ਆਦਿਕ ਹੋਣ ਲੱਗ ਜਾਂਦੇ ਹੈ ਔਰ ਕੰਨਾਂ 'ਚ ਦਰਦ ਹੋਣ ਲੱਗ ਜਾਂਦਾ ਹੈ। ਜਿਸ ਤਰ੍ਹਾਂ ਕਿ ਗਰਮੀ ਦੀ ਵਜ੍ਹਾ ਨਾਲ ਮਸਤਿਸ਼ਕ 'ਚ ਉਛਣਤਾ ਹੋ ਜਾਂਦੀ ਹੈ ਔਰ ਕੰਨ ਗੂੰਜਣ ਲੱਗ ਜਾਂਦੇ ਹੈ ਔਰ ਕੰਨਾਂ ਦੇ ਵਿੱਚ ਫੁੰਸੀਆਂ, ਜ਼ਖਮ ਹੋ ਜਾਂਦੇ ਹੈ ਔਰ ਮਵਾਦ ਨਿਕਲਣ ਲੱਗ ਜਾਂਦਾ ਹੈ। ਇਸ ਤਰ੍ਹਾਂ ਕਿ ਕੰਨਾਂ ਦਾ ਰੋਗ ਉਤਪੰਨ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਖਾਣ ਵਾਲੀ ਜਿਹੜੀ ਦਵਾਈ ਹੈ ਔਰ ਗਰਮੀ ਦੇ ਰੋਗਾਂ ਦਾ ਨਾਸ਼ ਕਰਦੀ ਹੈ ਔਰ ਕਫ, ਬਲਗਮ, ਰੇਸ਼ਾ ਇਹਨਾਂ ਰੋਗਾਂ ਦਾ ਨਾਸ਼ ਕਰਦੀ ਹੈ ਔਰ ਵਾਯੂ ਰੋਗ ਦਾ ਔਰ ਗੰਢਾਂ ਦਾ ਨਾਸ਼ ਕਰਦੀ ਹੈ ਔਰ ਜਿਸ ਤਰ੍ਹਾਂ ਕਿ ਗਰਮੀ ਦੇ ਰੋਗਾਂ ਦਾ ਨਾਸ਼ ਕਰਦੀ ਹੈ, ਫੁੰਸੀਆਂ, ਫੋੜੇ ਫੁੰਸੀਆਂ, ਜ਼ਖਮ ਆਦਿਕ ਰੋਗਾਂ ਦਾ ਨਾਸ਼ ਕਰਦੀ ਹੈ ਔਰ ਨਪੁੰਸਕਤਾ, ਨਾਮਰਦੀ, ਕਮਜ਼ੋਰੀ, ਧਾਤੂ ਪੈਣਾ ਔਰ ਆਦਿਕ ਰੋਗਾਂ ਦਾ ਨਾਸ਼ ਕਰਨ ਲੱਗ ਜਾਂਦੀ ਹੈ। ਔਰ ਜਿਸ ਤਰ੍ਹਾਂ ਕਿ ਕੰਨਾਂ ਦਾ ਤੇਲ ਹੁੰਦਾ ਔਰ ਸਰ੍ਹੋਂ ਦੇ ਤੇਲ ਵਿੱਚ ਜਿਸ ਤਰ੍ਹਾਂ ਕਿ ਧਤੂਰੇ ਦੇ ਬੀਜ ਕਲਕਾ ਕੇ ਔਰ ਮਨੁੱਖ ਕੰਨਾਂ ਵਿੱਚ ਪਾ ਲੈਂਦੇ ਹੈ ਔਰ ਕੰਨਾਂ ਦਾ ਦਰਦ ਹੋਣੋਂ ਹਟ ਜਾਂਦਾ ਹੈ ਔਰ ਕੰਨਾਂ ਦਾ ਰੋਗ ਕੱਟਿਆ ਜਾਂਦਾ ਹੈ। ਔਰ ਇਹ ਜਿਹੜਾ ਤੇਲ ਹੈ, ਜਿਸ ਤਰ੍ਹਾਂ ਕਿ ਗਰਭਵਤੀ ਇਸਤਰੀ ਔਰ ਬੱਚੇ ਇਸ ਦਾ ਪ੍ਰਯੋਗ ਨਾ ਕਰਨ। ਔਰ ਜਿਸ ਤਰ੍ਹਾਂ ਕਿ ਇਹ ਜਿਹੜਾ ਕਰਨ ਰੋਗ ਹੈ, ਵੈਦ ਵਿਦਵਾਨ ਨਾੜੀ ਪ੍ਰੀਖਿਆ ਕਰਕੇ ਇਹਨਾਂ ਵਿੱਚ ਦੇਖ ਕੇ ਇਹ ਪਤਾ ਕਰਦਾ ਹੈ ਕਿ ਕੀ ਰੋਗ ਹੈ ਔਰ ਕੀ ਇਸ 'ਤੇ ਔਸ਼ਧੀ, ਜੜੀ ਬੂਟੀ ਜਾਂ ਦਵਾਈ ਲੱਗੂਗੀ, ਔਰ ਖਾਸ ਕਰਕੇ ਵੈਦ ਵਿਦਵਾਨ ਹੀ ਦਵਾਈ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ। ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ।
ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ।